ਅੱਜ ਦੇ ਮੁੱਖ ਮੰਤਰੀ ਕਿਤੇ ਨਾਦਰ ਸ਼ਾਹ ਦੀ ਔਲਾਦ ਤਾਂ ਨਹੀਂ? ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਿਹਾ ਲੇਖਕ ਬਲਦੇਵ ਸਿੰਘ ਫਰਵਾਲੀ। ਆਓ ਮੈਂ ਤੁਹਾਨੂੰ ਪੂਰੀ ਗੱਲ ਸਮਝਾਉਣਾ ਹਾਂ। ਲੇਖਕ ਬਲਦੇਵ ਸਿੰਘ ਫਰਵਾਲੀ ਆਪਣੀ ਕਿਤਾਬ ਮਾਂ ਮਿੱਟੀ ਦੀਆਂ ਯਾਦਾਂ ਦੇ ਵਿੱਚ ਇੱਕ ਕਿੱਸਾ ਲਿਖਦੇ ਨੇ ਦਰਵੇਸ਼ ਮੁੱਖ ਮੰਤਰੀ। ਹੱਡ ਬੀਤੀ ਹੈ, ਉਹ ਇਸ ਵਿੱਚ ਜ਼ਿਕਰ ਕਰਦੇ ਨੇ ਕਿ ਸੰਨ ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਪੰਜਾਬ ਸੂਬਾ ਬਣਦਾ, ਉਦੋਂ ਪਹਿਲੇ ਜਿਹੜੇ ਮੁੱਖ ਮੰਤਰੀ ਰਿਟਾਇਰਡ ਜੱਜ ਗੁਰਨਾਮ ਸਿੰਘ ਬਣਾਏ ਜਾਂਦੇ ਨੇ। ਤਾਂ ਉਹ ਕਹਿੰਦੇ ਉਹਨਾਂ ਨੇ ਸਹਿਣੇ ਪਿੰਡ ਉਦਘਾਟਨ ਕਰਨ ਆਉਣਾ ਸੀ ਤੇ ਅਸੀਂ ਵੀ ਕੋਟਕਪੂਰੇ ਤੋਂ ਟਰਾਲੀ ਬਣਾ ਕੇ ਲੈ ਕੇ ਆ ਰਹੇ ਸੀਗੇ। ਮੇਰੇ ਨਾਲ ਉਹ ਜ਼ਿਕਰ ਕਰਦੇ ਨੇ ਕਿ ਪਿੰਡ ਦੇ ਸਰਪੰਚ ਸਰਦਾਰ ਭਜਨ ਸਿੰਘ ਵੀ ਸੀ। ਜਦੋਂ ਇਹ ਕਹਿੰਦੇ ਅਸੀਂ ਜਿਹੜੀ ਕੋਟਕਪੂਰੇ ਤੋਂ ਬਾਜਾਖਾਨਾ ਵਾਇਆ ਸਹਿਣਾ, ਇਹ ਨਹਿਰ ਦੀ ਪਟੜੀ ਤੋਂ ਰੂਟ ਚੁਣਿਆ ਸੀ। ਜਦੋਂ ਅਸੀਂ ਕਹਿੰਦੇ ਸਹਿਣੇ ਦੇ ਕੋਲ ਗਏ, ਉੱਥੇ ਸਾਨੂੰ ਸਿਪਾਹੀ ਨੇ ਦੱਸਿਆ ਕਿ ਅੱਜ ਇੱਥੇ ਮੁੱਖ ਮੰਤਰੀ ਸਾਹਿਬ ਉਦਘਾਟਨ ਕਰਨ ਲਈ ਆ ਰਹੇ ਨੇ। ਤੇ ਉਹ ਕਹਿੰਦੇ ਅਸੀਂ ਉੱਥੋਂ ਉਹਦੀ ਗੱਲ ਸੁਣ ਕੇ ਅੱਗੇ ਤੁਰ ਪਏ। ਅਜੇ ਉਹ ਕਹਿੰਦੇ ਅਸੀਂ ਟੱਲੇਵਾਲ ਦੇ ਪੁਲ ਤੇ ਹੀ ਪਹੁੰਚੇ ਸੀ ਕਿ ਇੰਨੇ ਨੂੰ ਪਿੱਛੇ ਮੁੱਖ ਮੰਤਰੀ ਸਾਹਿਬ ਦੀ ਅੰਬੈਸਡਰ ਗੱਡੀ ਆ ਗਈ। ਤਾਂ ਜਦੋਂ ਉਹ ਕਹਿੰਦੇ ਮੈਂ ਪਿੱਛੇ ਦੇਖੀ ਗੱਡੀ ਆਈ, ਤਾਂ ਮੈਂ ਸਰਪੰਚ ਭਜਨ ਸਿੰਘ ਜੀ ਨੂੰ ਕਿਹਾ ਵੀ ਆਪਾਂ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਗੱਡੀ ਆ ਇਹਨਾਂ ਨੂੰ ਰਾਹ ਦੇ ਦਈਏ। ਉਹ ਪਰ ਕਹਿੰਦੇ ਪਟੜੀ ਦਾ ਜਿਹੜਾ ਰਸਤਾ ਸੀ ਉਹ ਬਹੁਤ ਤੰਗ ਸੀ। ਅਸੀਂ ਪੂਰਾ ਕਿਲੋਮੀਟਰ ਜਦੋਜਹਿਦ ਕਰਦੇ ਰਹੇ ਕਿ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਜਾਂ ਮੁੱਖ ਮੰਤਰੀ ਸਾਹਿਬ ਦੀ ਗੱਡੀ ਨੂੰ ਕਿਵੇਂ ਨਾ ਕਿਵੇਂ ਰਸਤਾ ਦੇ ਦਈਏ, ਪਰ ਕਹਿੰਦੇ ਵੀ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਪਟੜੀ ਤੰਗ ਹੋਣ ਕਰਕੇ ਰਸਤਾ ਨਾ ਦੇ ਸਕੇ। ਅਖੀਰ ਜਦੋਂ ਥੋੜ੍ਹੀ ਜਿਹੀ ਜਗ੍ਹਾ ਮਿਲੀ ਤਾਂ ਅਸੀਂ ਕਹਿੰਦੇ ਟਰਾਲੀ ਸਾਈਡ ਤੇ ਲਾ ਲਈ, ਤਾਂ ਟਰੈਕਟਰ ਟਰਾਲੀ ਸਾਈਡ ਤੇ ਕਰ ਲਈ। ਗੁਰਮਾ- ਜਿਹੜੀ ਗੁਰਨਾਮ ਸਿੰਘ ਜਸਟਿਸ ਮੁੱਖ ਮੰਤਰੀ ਸਾਹਿਬ ਦੀ ਗੱਡੀ ਸੀ ਅੰਬੈਸਡਰ, ਉਹਨੂੰ ਮਤਲਬ ਰਾਹ ਦਿੱਤਾ। ਤਾਂ ਕਹਿੰਦੇ ਜਦੋਂ ਉਹ ਸਾਨੂੰ ਓਵਰ ਸਪੀਡ ਕਰਕੇ ਜਾ ਰਹੀ ਸੀ ਤਾਂ ਮੈਂ ਕਹਿੰਦੇ ਦੇਖਿਆ ਕਿ ਗੱਡੀ ਨੂੰ ਡਰਾਈਵਰ ਚਲਾ ਰਿਹਾ ਸੀ, ਡਰਾਈਵਰ ਦੇ ਨਾਲ ਇੱਕ ਸਿਕਿਉਰਿਟੀ ਗਾਰਡ ਸੀ ਗੱਡੀ ਦੇ ਵਿੱਚ ਸਿਰਫ ਇੱਕ, ਉਹਦੇ ਬੰਦੂਕ ਫੜੀ ਹੋਈ ਸੀ, ਉਹ ਦਿਖਦੀ ਸੀ। ਪਿੱਛੇ ਕਹਿੰਦੇ ਮੁੱਖ ਮੰਤਰੀ ਸਾਹਿਬ ਆਪ ਅਤੇ ਉਹਨਾਂ ਦੇ ਪੀਏ ਆ ਜਿਹੜੇ ਉਹ ਬੈਠੇ ਸਨ। ਉਹ ਲਿਖਦੇ ਨੇ ਕਿ ਉਸ ਵੇਲੇ ਦੇ ਮੁੱਖ ਮੰਤਰੀ ਨੂੰ ਨਾ ਕੋਈ ਡਰ ਸੀ ਨਾ ਕੋਈ ਭੌ ਸੀ, ਭਾਵ ਕਿ ਉਹ ਇੰਨੀ ਸਿਕਿਉਰਿਟੀ ਨਹੀਂ ਸੀ ਰੱਖਦੇ ਜਿੰਨੀ ਅੱਜ ਦੇ ਮੁੱਖ ਮੰਤਰੀ ਰੱਖਦੇ ਨੇ। ਫਿਰ ਉਹ ਇਹਦੇ ਨਾਲ ਹੀ ਸਾਂਝਾ ਕਰਦੇ ਨੇ ਕਿੱਸਾ ਕਿ ਖਾੜਕੂਵਾਦ ਦੇ ਦਿਨ ਸੀ ਤੇ ਕੇਪੀਐਸ ਗਿੱਲ ਲੁਧਿਆਣੇ ਉਹਨਾਂ ਨੇ ਆਉਣਾ ਸੀ। ਅਨਾਉਂਸਮੈਂਟ ਹੋ ਰਹੀ ਸੀ ਕਿ ਰਸਤੇ ਖਾਲੀ ਕਰ ਦਿਓ ਜਾਂ ਰਸਤੇ ਛੱਡ ਦਿਓ। ਕਹਿੰਦੇ ਮੈਂ ਇੱਕ ਰਿਕਸ਼ੇ ਤੇ ਜਾ ਰਿਹਾ ਸੀ, ਦੋ ਪੁਲਿਸ ਵਾਲੇ ਸਕੂਟਰ ਤੇ ਇਸੇ ਕੰਮ ਲਈ ਫਿਰ ਰਹੇ ਸੀ ਬਾਜ਼ਾਰ ਦੇ ਵਿੱਚ ਵੀ ਰਸਤਾ ਦੇ ਦਿਓ, ਖਾਲੀ ਕਰ ਦਿਓ। ਤਾਂ ਕਹਿੰਦੇ ਉਹ ਬਿਲਕੁਲ ਸਾਡੇ ਰਿਕਸ਼ੇ ਦੇ ਕੋਲ ਆਏ ਤਾਂ ਉਹਨਾਂ ਨੇ ਡਾਂਗ ਪੂਰੀ ਜ਼ੋਰ ਨਾਲ ਰਿਕਸ਼ੇ ਵਾਲੇ ਦੀ ਬੱਖੀ ਦੇ ਵਿੱਚ ਮਾਰੀ। ਤਾਂ ਕਹਿੰਦਾ ਡਾਂਗ ਮਤਲਬ ਇੰਨੀ ਜ਼ੋਰ ਕੇ ਉਹ ਰਿਕਸ਼ੇ ਵਾਲੇ ਚਾਲਕ ਦੇ, ਗਰੀਬ ਦੇ ਬੱਖੀ ਦੇ ਵਿੱਚ ਲੱਗੀ ਕਿ ਉਹਦੇ ਮੂੰਹੋਂ ਇਹ ਸ਼ਬਦ ਨਿਕਲੇ, ਮੈਨੂੰ ਮਾਰਤਾ ਸੀ ਸਾਲਿਆਂ ਨੇ। ਤਾਂ ਕਹਿੰਦੇ ਮੈਨੂੰ ਉਸ ਵੇਲੇ ਉਸ ਰਿਕਸ਼ੇ ਵਾਲੇ ਤੇ ਬਹੁਤ ਤਰਸ ਆਇਆ। ਅੱਜ ਸੋਚਦਾ ਹਾਂ ਕਿੱਥੇ ਉਹ ਤੇ ਕਿੱਥੇ ਅੱਜ ਵਾਲੇ ਮੁੱਖ ਮੰਤਰੀ, ਨਾਦਰ ਸ਼ਾਹ ਦੀ ਔਲਾਦ ਤਾਂ ਨਹੀਂ। ਸਾਥੀਓ, ਤੁਹਾਨੂੰ ਮੇਰੀ ਇਹ ਪੇਸ਼ਕਸ਼ ਕਿੱਦਾਂ ਲੱਗੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਵੀ ਕਰ ਦਿਓ। ਧੰਨਵਾਦ।